ਦੋਹਰਾ। ਸੁਨਤ ਬਚਨ ਏ ਚੰਡਕਾ, ਮਨ ਮੈਂ ਉਠੀ ਰਸਾਏ। ਇਹ ਬਚਨ ਸੁਣ ਕੇ ਚੰਡੀ ਮਨ ਵਿੱਚ ਕ੍ਰੋਧਿਤ ਹੋ ਉੱਠੀ ਅਤੇ ਕਹਿਣ ਲੱਗੀ, ਸਭ ਦੈਤਨ ਕੋ ਛੈ ਕਰੋ, ਬਸੋ ਸਿਵਪੁਰੀ ਜਾਏ। ਸਾਰਿਆਂ ਦੈਂਤਾਂ ਨੂੰ ਨਾਸ਼ ਕਰਕੇ ਹੀ ਸ਼ਿਵਪੁਰੀ ਵਿੱਚ ਵਸਾਂਗੀ। ਦੈਂਤਨ ਕੇ ਬਧ ਕੋ ਜਬੈ, ਚੰਡੀ ਕੀਓ ਪ੍ਰਕਾਸ਼। ਦੈਂਤਾਂ ਨੂੰ ਮਾਰਨ ਦੀ ਜਦੋਂ ਚੰਡੀ ਨੇ ਪ੍ਰਤਿਗਿਆ ਪ੍ਰਗਟ ਕੀਤੀ। ਸਿੰਘ ਸੰਖ ਔ ਅਸਤਰ ਸਭ ਸ਼ਸਤਰ ਆਏਗੇ ਪਾਸ। ਤਦੋਂ ਸਿੰਘ, ਸ਼ੰਖ ਅਤੇ ਹੋਰ ਸਾਰੇ ਅਸਤਰ ਅਤੇ ਸ਼ਸਤਰ ਉਸ ਕੋਲ ਆ ਗਏ। ਦੈਂਤ ਸੰਘਾਰਨ ਕੇ ਨਮਿਤ ਕਾਲ ਜਨਮ ਇਹ ਲੀਨ। ਦੈਂਤਾਂ ਨੂੰ ਨਸ਼ਟ ਕਰਨ ਲਈ ਕਾਲ ਹੀ ਨੇ ਇਹ ਜਨਮ ਲਿਆ ਹੋਵੇ। ਸਿੰਘ ਚੰਡ ਬਾਹਨ ਭਇਓ, ਸਤਰਨ ਕੋ ਦੁਖ ਦੀਨ। ਵੈਰੀਆਂ ਨੂੰ ਦੁੱਖ ਦੇਣ ਲਈ ਸਿੰਘ ਚੰਡੀ ਦਾ ਵਾਹਨ ਬਣਿਆ। ਸਵਈਆ। ਦਾਰਨ ਦੀਰਘ ਦਿਗਜ ਸੇ, ਬਲ ਸਿੰਘੈ ਕੇ ਬਲ ਸਿੰਘ ਧਰੇ ਹੈ। ਦੇਵੀ ਦਾ ਵਾਹਨ ਸ਼ੇਰ ਦਿੱਗਜ ਦਿਸ਼ਾਵਾਂ ਦੇ ਹਾਥੀ ਜਿੰਨਾ ਭਿਆਨਕ ਅਤੇ ਵੱਡੇ ਆਕਾਰ ਵਾਲਾ ਹੈ ਅਤੇ ਬੱਬਰ ਸ਼ੇਰ ਜਿਤਨਾ ਉਸ ਵਿੱਚ ਬਲ ਹੈ। ਰੋਮ ਮਨੋ ਸਰ ਕਾਲਹ ਕੇ, ਜਨ ਪਾਹਨ ਪੀਤ ਭੈ ਬ੍ਰਿਛ ਹਰੇ ਹੈ। ਉਸ ਦੇ ਵਾਲ ਮਾਨੋ ਕਾਲ ਦੇ ਤੀਰ ਹੋਣ ਅਥਵਾ ਪੀਲੇ ਪਹਾੜ ਉੱਤੇ ਬ੍ਰਿਛ ਖੜੋਤੇ ਹੋਣ। ਮੇਰ ਕੇ ਮੱਧ ਮਨੋ ਜਮਨਾ ਲਰ, ਕੇਤਕੀ ਪੁੰਜ ਪੈ ਭ੍ਰਿੰਗ ਟਰੇ ਹੈ। ਪਿੱਠ ਉੱਤੇ ਕਾਲੇ ਵਾਲਾਂ ਦੀ ਲਕੀਰ ਇੰਜ ਪ੍ਰਤੀਤ ਹੁੰਦੀ ਹੈ ਮਾਨੋ ਸੁਮੇਰ ਪਰਬਤ ਵਿੱਚੋਂ ਯਮਨਾ ਦੀ ਧਾਰ ਨਿਕਲਦੀ ਹੋਵੇ ਅਤੇ ਸਰੀਰ ਉੱਤੇ ਕਾਲੇ ਦਾਗ ਮਾਨੋ ਪੀਲੀ ਚਮੇਲੀ ਦੇ ਫੁੱਲਾਂ ਦੇ ਗੁੱਛਿਆਂ ਉੱਤੇ ਭੌਰੇ ਲਿਪਟੇ ਹੋਏ ਹੋਣ। ਮਾਨੋ ਮਹਾਪ੍ਰਿਥ ਲੈ ਕੇ ਕਮਾਨ ਸੋ ਭੂਧਰ ਭੂਮ ਤੇ ਨਿਆਰੇ ਕਰੇ ਹੈ। ਸ਼ੇਰ ਦੇ ਸੁਡੌਲ ਅੰਗ ਇੰਜ ਪ੍ਰਤੀਤ ਹੁੰਦੇ ਹਨ ਮਾਨੋ ਮਹਾਰਾਜ ਪ੍ਰਿਥੂ ਨੇ ਕਮਾਨ ਲੈ ਕੇ ਧਰਤੀ ਉੱਤੇ ਪਰਬਤ ਵੱਖਰੇ ਕਰਕੇ ਰੱਖੇ ਹੋਣ। ਦੋਹਰਾ। ਘੰਟਾ ਗਦਾ ਤ੍ਰਿਸ਼ੂਲ, ਅਸ ਸੰਖ ਸਰਾਸਨ ਬਾਨ। ਚੰਡੀ ਨੇ ਘੰਟਾ, ਗਦਾ, ਤ੍ਰਿਸ਼ੂਲ, ਤਲਵਾਰ, ਸ਼ੰਖ, ਕਮਾਨ, ਬਾਣ। ਚੱਕਰ ਬਕਰ ਕਰ ਮੈਂ ਲੀਏ, ਜਨ ਗ੍ਰੀਖਮ ਰਿਤ ਭਾਣ।
ਅਤੇ ਭਿਆਨਕ ਚੱਕਰ ਆਦਿ ਸ਼ਸਤਰ ਅਤੇ ਅਸਤਰ ਆਪਣੇ ਹੱਥਾਂ ਵਿੱਚ ਫੜ ਲਏ ਹਨ ਅਤੇ ਉਸ ਦਾ ਸਰੂਪ ਇਤਨਾ ਪ੍ਰਚੰਡ ਪ੍ਰਤੀਤ ਹੋਣ ਲੱਗਿਆ ਹੈ ਮਾਨੋ ਗਰਮੀ ਦੀ ਰੁੱਤ ਦਾ ਸੂਰਜ ਹੋਵੇ। ਚੰਟ ਕੋਪ ਕਰ ਚੰਡਿਕਾ ਇਹ ਆਯੁਧ ਕਰ ਲੀਨ। ਪ੍ਰਚੰਡ ਕ੍ਰੋਧ ਕਰਕੇ ਚੰਡੀ ਨੇ ਇਹਨਾਂ ਹਥਿਆਰਾਂ ਨੂੰ ਆਪਣੇ ਹੱਥ ਵਿੱਚ ਲਿਆ। ਨਿਕਟ ਬਿਕਟ ਪੁਰ ਦੈਂਤ ਕੇ ਘੰਟਾ ਕੀ ਧੁਨ ਕੀਨ। ਅਤੇ ਭਿਆਨਕ ਦੈਂਤ ਦੇ ਨਗਰ ਦੇ ਨੇੜੇ ਜਾ ਕੇ ਘੰਟੇ ਦੀ ਆਵਾਜ਼ ਕੀਤੀ। ਸੁਨ ਘੰਟਾ ਕੇ ਹਰ ਸ਼ਬਦ ਆਸੂਰਨ ਅਸ ਰਨ ਲੀਨ। ਘੰਟੇ ਅਤੇ ਸ਼ੇਰ ਦੇ ਦਹਾੜਨ ਦੇ ਸ਼ਬਦ ਸੁਣ ਕੇ ਦੈਂਤਾਂ ਨੇ ਰਣ ਵਿੱਚ ਤਲਵਾਰਾਂ ਖਿੱਚ ਲਈਆਂ। ਚੜੇ ਕੋਪ ਕੈ ਜੂਥ ਹੋਏ ਜਤਨ ਜੁਧ ਕੋ ਕੀਨ। ਕ੍ਰੋਧਵਾਨ ਹੋ ਕੇ ਸਾਰੇ ਦੈਂਤ ਇਕੱਠੇ ਹੋ ਗਏ ਅਤੇ ਯੁੱਧ ਦੀ ਵਿਵਸਥਾ ਕੀਤੀ। ਪੈਤਾਲੀਸ ਪਦਮ ਅਸੁਰ ਸਜਿਓ ਕਟਕ ਚਤੁਰੰਗ। ਮਹਿਕਾਸੁਰ ਨੇ ਦੈਂਤਾਂ ਦੀ ਪੰਤਾਲੀ ਪਦਮ ਚਤੁਰੰਗਣੀ ਸੈਨਾ ਇਕੱਠੀ ਕੀਤੀ। ਕਛ ਬਾਏ ਕਛ ਦਾਹਣੈ ਕਛ ਭਟ ਨਿਰਪ ਕੇ ਸੰਗ। ਕੁਝ ਖੱਬੇ ਕੁਝ ਸੱਜੇ ਅਤੇ ਕੁਝ ਮਹਿਕਾਸੁਰ ਯੋਧਿਆ ਦੇ ਰਾਜੇ ਦੇ ਨਾਲ ਚੜੇ ਹਨ। ਭਏ ਇਕੱਠੇ ਦਲ ਪਦਮ ਦਸ ਪੰਦਰਾਂ ਅਰ ਬੀਸ। ਇਹ ਤਿੰਨੋਂ ਦਲ ਦਸ, ਪੰਦਰਾਂ ਅਤੇ ਵੀਹ ਪਦਮਾਂ ਦੇ ਹਨ। ਪੰਦਰਾਂ ਕੀਨੇ ਦਾਹਨੇ ਦਸ ਬਾਏ ਸੰਗ ਬੀਸ। ਜਿਨ੍ਹਾਂ ਵਿੱਚੋਂ ਪੰਦਰਾਂ ਸੱਜੇ ਵੱਲ, ਦਸ ਖੱਬੇ ਪਾਸੇ ਅਤੇ ਵੀਹ ਦੈਂਤਾਂ ਦੇ ਰਾਜੇ ਨੇ ਆਪਣੇ ਨਾਲ ਰੱਖੇ। ਸਵਈਆ ਦੌਰ ਸਭੈ ਇਕ ਬਾਰ ਹੀ ਦੈਂਤ ਸੋ ਆਏ ਹੈ ਚੰਡ ਕੇ ਸਾਮੂਹੇ ਕਾਰੇ। ਉਹ ਸਾਰੇ ਕਾਲੇ ਦੈਂਤ ਇੱਕੋ ਵਾਰ ਹੀ ਭੱਜ ਕੇ ਚੰਡੀ ਦੇ ਸਾਹਮਣੇ ਆ ਗਏ। ਲੈ ਕਰ ਬਾਣ ਕਮਾਨਣ ਤਾਣ ਘਣੇ ਅਰ ਕੋਪ ਸੋ ਸਿੰਘ ਪ੍ਰਹਾਰੇ। ਬਹੁਤਿਆਂ ਨੇ ਹੱਥ ਵਿੱਚ ਕਮਾਨਾਂ ਅਤੇ ਤੀਰ ਕੱਸ ਕੇ ਕ੍ਰੋਧ ਨਾਲ ਸ਼ੇਰ ਨੂੰ ਮਾਰੇ। ਚੰਡ ਸੰਭਾਰ ਤਬੈ ਕਰਵਾਰ ਹਕਾਰ ਕੈ ਸਤਰ ਸਮੂਹ ਨਿਵਾਰੇ। ਚੰਡੀ ਨੇ ਤਦੋਂ ਤਲਵਾਰ ਲੈ ਕੇ ਅਤੇ ਲਲਕਾਰਾ ਮਾਰ ਕੇ ਸਾਰਿਆਂ ਵੈਰੀਆਂ ਨੂੰ ਦੂਰ ਕਰ ਦਿੱਤਾ। ਖਾਡਵ ਜਾਰਨ ਕੋ ਅਗਨੀ ਤਹ ਪਾਰਥ ਨੈ ਜਨ ਮੇਘ ਬਿਡਾਰੇ। ਮਾਨੋ ਖਾਡਵ ਬਨ ਦੀ ਅਗਨੀ ਨੂੰ ਬੁਝਾਉਣ ਲਈ ਆਏ ਬੱਦਲਾਂ ਨੂੰ ਅਰਜਨ ਪਾਰਥ ਨੇ ਖਿੰਡਾ ਦਿੱਤਾ ਹੋਵੇ। ਦੋਹਰਾ ਦੈਤ ਕੋਪ ਇਕ ਸਾਮੂਹੇ ਗਇਓ ਤੁਰੰਗਮ ਡਾਰ।
ਇੱਕ ਦੈਂਤ ਕ੍ਰੋਧਵਾਨ ਹੋ ਕੇ ਘੋੜਾ ਦੌੜਾਉਂਦਿਆਂ ਸਨਮੁਖ ਦੇਵੀ ਕੇ ਭਇਓ ਸਲਬ ਦੀਪ ਅਨੁਹਾਰ। ਦੇਵੀ ਦੇ ਸਾਹਮਣੇ ਗਿਆ ਜਿਵੇਂ ਦੀਪਕ ਦੇ ਸਾਹਮਣੇ ਪਤੰਗਾ ਜਾਂਦਾ ਹੈ। ਸਵਈਆ। ਬੀਰ ਬਲੀ ਸਿਰਦਾਰ ਦੈਤ ਸੋ ਕ੍ਰੋਧ ਕੈ ਮਿਆਨ ਤੇ ਖੱਗ ਨਿਕਾਰਿਓ। ਦੈਂਤਾਂ ਦੇ ਬਲਵਾਨ ਸਰਦਾਰ ਸੂਰਵੀਰ ਨੇ ਕ੍ਰੋਧਿਤ ਹੋ ਕੇ ਮਿਆਨ ਵਿੱਚੋਂ ਤਲਵਾਰ ਕੱਢੀ। ਏਕ ਦਿਓ ਤਨ ਚੰਡ ਪ੍ਰਚੰਡ ਕੈ, ਦੂਸਰ ਕੇਹਰ ਕੇ ਸਿਰ ਚਾਰਿਓ। ਉਸ ਨੇ ਇੱਕ ਵਾਰ ਪ੍ਰਚੰਡੀ ਚੰਡੀ ਦੇ ਸਰੀਰ ਉੱਤੇ ਕੀਤਾ ਅਤੇ ਦੂਜਾ ਸ਼ੇਰ ਦੇ ਸਿਰ ਉੱਤੇ। ਚੰਡ ਸੰਭਾਰ ਤਬੈ ਬਲ ਧਾਰ ਲਿਓ, ਗਹਿ ਨਾਰ ਧਰਾ ਪਰ ਮਾਰਿਓ। ਚੰਡੀ ਨੇ ਸੰਭਲ ਕੇ ਬਲ ਧਾਰ ਕੇ ਦੈਂਤ ਨੂੰ ਧੌਣੋਂ ਪਕੜ ਕੇ ਧਰਤੀ ਉੱਤੇ ਪਟਕਾ ਮਾਰਿਆ। ਜਿਉ ਧੁਬੀਆ ਸਰਤਾ ਤਟ ਜਾਏ ਕੇ, ਲੈ ਪਟ ਕੋ ਪਟ ਸਾਥ ਪਛਾਰਿਓ। ਜਿਵੇਂ ਧੋਬੀ ਨਦੀ ਦੇ ਕੰਢੇ ਜਾ ਕੇ ਬਸਤਰਾਂ ਨੂੰ ਲੈ ਕੇ ਪਟੜੇ ਨਾਲ ਪਛਾੜਦਾ ਹੈ। ਦੋਹਰਾ। ਦੇਵੀ ਮਾਰਿਓ ਦੈਤ ਇਉ, ਲਰਿਓ ਜੋ ਸਨਮੁਖ ਆਏ। ਜੋ ਦੈਂਤ ਦੇਵੀ ਦੇ ਸਨਮੁਖ ਆ ਕੇ ਲੜਿਆ ਸੀ, ਉਸ ਨੂੰ ਦੇਵੀ ਨੇ ਇਸ ਤਰ੍ਹਾਂ ਮਾਰ ਦਿੱਤਾ। ਪੁਨ ਸਤਰਨ ਕੀ ਸੈਨ ਮੈਂ ਧਸੀ ਸੋ ਸ਼ੰਖ ਬਜਾਏ। ਅਤੇ ਫਿਰ ਸ਼ੰਖ ਵਜਾ ਕੇ ਵੈਰੀਆਂ ਦੀ ਸੈਨਾ ਵਿੱਚ ਜਾ ਵੜੀ। ਸਵਈਆ। ਲੈ ਕਰ ਚੰਡ ਕੁਵੰਡ ਪ੍ਰਚੰਡ ਮਹਾਬਰਬੰਡ ਤਬੈ ਇਹ ਕੀਨੋ। ਤਦ ਚੰਡੀ ਨੇ ਹੱਥ ਵਿੱਚ ਪ੍ਰਚੰਡ ਅਤੇ ਪ੍ਰਬਲ ਕਮਾਨ ਕੁਵੰਡ ਲੈ ਕੇ ਇਹ ਕੀਤਾ। ਏਕ ਹੀ ਬਾਰ ਨਿਹਾਰ ਹਕਾਰ ਸੁਧਾਰ ਬਿਦਾਰ ਸਭੈ ਦਲ ਦੀਨੋ। ਕਿ ਇੱਕੋ ਹੀ ਵਾਰ ਵੇਖ ਕੇ ਅਤੇ ਲਲਕਾਰਾ ਮਾਰ ਕੇ ਵੈਰੀ ਦੇ ਸਾਰੇ ਦਲ ਨੂੰ ਖਦੇੜ ਦਿੱਤਾ। ਦੈਂਤ ਘਣੇ ਰਨ ਮਾਹੇ ਹਨੇ, ਲੱਖ ਸਰੋਨ ਸਨੇ ਕਵ ਇਉ ਮਨ ਚੀਨੋ। ਬਹੁਤੇ ਦੈਂਤ ਰਣ ਭੂਮੀ ਵਿੱਚ ਹੀ ਮਾਰ ਦਿੱਤੇ, ਜਿਨ੍ਹਾਂ ਨੂੰ ਲਹੂ ਵਿੱਚ ਲਿਬੜੇ ਵੇਖ ਕੇ ਕਵੀ ਨੇ ਮਨ ਵਿੱਚ ਇਉਂ ਵਿਚਾਰਿਆ। ਜਿਉ ਖਗਰਾਜ ਬੜੋ ਅਹਿਰਾਜ, ਸਮਾਜ ਕੇ ਕਾਟ ਕਤਾ ਕਰ ਲੀਨੋ। ਜਿਵੇਂ ਗਰੁੜ ਖੱਗ ਰਾਜ ਨੇ ਸੱਪਾਂ ਦੇ ਸਮੂਹ ਸਮਾਜ ਨੂੰ ਕੱਟ ਕੇ ਟੋਟੇ-ਟੋਟੇ ਕਰ ਦਿੱਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।